ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪਹਿਲਾ। ਆਰਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ।
ਗੱਗਨ ਨਹੀਂ ਕਹਿਣਾ ਹੈ, ਗਗਨ ਹੀ ਬੋਲਣਾ। ਆਮ ਕਈ ਜਿਹੜੇ ਸੰਥਿਆ ਨਹੀਂ ਨਾ ਕੀਤੀ ਹੁੰਦੀ, ਉਹ ਗੱਗਨ ਕਹਿ ਜਾਂਦੇ ਹਨ। ਮੈਂ ਉਚਾਰਨ ਕਰਨਾ, ਇਸ ਨੂੰ ਮੈਂ ਨਹੀਂ ਕਹਿਣਾ ਹੈ। ਗਗਨ ਮੈਂ ਥਾਲ, ਗਗਨ ਰੂਪ ਥਾਲ ਹੈ। ਰਵ ਚੰਦ ਦੀਪਕ ਬਨੇ।
ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲ ਆਣ ਲੋ ਪਵਨ ਚਵਰੋ ਕਰੇ।
ਮਲਿਆਨ, ਮਲਿਆਨ ਤੇ ਲੱਲੇ ਨੂੰ ਸਿਹਾਰੀ ਲੱਗ ਜੇਗੀ, ਮਲੇ। ਧੂਪ ਮਲਾਨ ਲੋ, ਮਲਾਨ ਪਾਠ ਇਕੱਠਾ ਹੀ ਹੈ, ਲਮਕਾ ਕੇ ਲੋ ਦਾ ਨਾਲ ਸੰਬੰਧ ਹੈ।
ਮਲ ਆਣ ਲੋ,
ਮਲ ਆਨ ਨਹੀਂ ਕਹਿਣਾ, ਮਲਾਨ ਲੋ।
ਮਲ ਆਣ ਲੋ ਪਵਨ ਚੌਰ
ਧੂਪ ਮਲ ਆਣ ਲੋ ਪਵਨ ਚਵਰੋ ਕਰੇ। ਸਗਲ ਬਨ ਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ।
ਕੈਸੀ ਆਰਤੀ ਹੋਏ, ਇੱਥੇ ਵਿਸਰਾਮ। ਭਾਵ ਖੰਡਨਾ ਤੇਰੀ ਆਰਤੀ।
ਅਨਹਤਾ ਸ਼ਬਦ ਵਾਜੰਤ ਭੇਰੀ।
ਅਨਹਤਾ ਸ਼ਬਦ, ਇੱਥੇ ਵਿਸਰਾਮ। ਵਾਜੰਤ ਭੇਰੀ।
ਰਹਾਉ। ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ।
ਇਹ ਸੋਹਿਲ ਸੋਹਿਲਾ ਸਾਹਿਬ ਨਾਲੋਂ ਵੱਖਰਾ ਸ਼ਬਦ ਹੈ ਇਹ, ਹੈ ਹੈ ਨਹੀਂ ਹੈ ਇੱਥੇ।
ਹੈ ਤੋਹਿ
ਸਹਿਸ ਤਵ ਨੈਣ, ਇੱਥੇ ਠਮਕ ਹੈ।
ਨਨ ਨਨ ਹੈ ਤੋ
ਨਨ ਨੈਣ ਹੈ ਤੋ ਹੀ ਕਹੋ, ਇਸ ਕਰਕੇ ਧਿਆਨ ਨਾਲ ਹੈ ਬੋਲਣਾ, ਹੈ ਨਹੀਂ ਬੋਲਣਾ।
ਸਹਸ ਮੂਰਤ ਨਨਾ ਏਕ ਤੋਹੀ।
ਨੰਨਾ ਏਕ ਤੂ ਹੀ ਨਹੀਂ ਕਹਿਣਾ, ਸਹਿਸ ਮੂਰਤ ਨਨਾ ਏਕ ਤੂ ਹੀ।
ਸਹਸ ਪਦ ਬਿਮਲ ਨਨ ਏਕ ਪਦ। ਗੰਧ ਬਿਨ ਸਹਸ ਤਵ ਗੰਧ ਇਵ ਚਲਤ ਮੋਹੀ।
ਦੋ ਵਿਸਰਾਮ ਹਨ, ਧਿਆਨ ਨਾਲ ਲਾਉਣਾ ਹੈ ਵਿਸਰਾਮ ਦੋਵੇਂ, ਮਹਿੰਗਾ ਵਿਸਰਾਮ ਹੈ ਇਹ।
ਨਨ ਇਹ
ਸਹਿਸ ਪਦ ਬਿਮਲ ਨਨ ਏਕ ਪਦ, ਹਜ਼ਾਰਾਂ ਤੁਹਾਡੇ ਬਿਮਲ ਕੀ ਉੱਜਲ ਚਰਨ ਹਨ, ਯਾਨੀ ਸਰਗੁਣ ਸਰੂਪ ਦੇ ਵਿੱਚ। ਨਨ ਏਕ ਪਦ, ਨਹੀਂ ਹੈ ਇੱਕ ਵੀ ਚਰਨ ਨਿਰਗੁਣ ਸਰੂਪ ਦੇ ਵਿੱਚ, ਇੱਥੇ ਪਹਿਲਾ ਵਿਸਰਾਮ ਹੈ। ਗੰਧ ਬਿਨ ਸਹਿਸ ਤਵ ਗੰਧ, ਇੱਥੇ ਦੂਸਰਾ ਵਿਸਰਾਮ ਹੈ।
ਇਹ ਵਿਚਾਰ
ਇਹ ਵਿਚਲਤ ਮੋਹੀ, ਚੱਲਤ ਨਹੀਂ ਕਹਿਣਾ ਹੈ।
ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ।
ਹਾਂ, ਇਹ ਵੀ ਤਿਸ ਕੈ ਪਾਠ ਹੈ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ।
ਗੁਰ ਸਾਖੀ
ਹਰ ਚਰਨ ਕਮਲ ਮਕਰੰਦ ਲੋਭਿਤ ਮਨੋ।
ਇੱਥੇ ਕਮਲ ਹੈ, ਸੋਹਿਲਾ ਸਾਹਿਬ ਚ ਕਵਲ ਹੈ, ਹਰ ਚਰਨ ਕਮਲ, ਹਰ ਚਰਨ ਕਮਲ ਮਕਰੰਦ, ਇੱਥੇ ਠਮਕ ਹੈ।
ਲੋਭਿਤ ਮਨ
ਲੋਭਿਤ ਮਨੋ।
ਅਨਦਿਨੋ ਮੋਹ ਆਹੀ ਪਿਆਸਾ।
ਅਨ ਦਿਨੋ ਮੋਹ ਆਹੀ ਪਿਆਸਾ।
ਕਿਰਪਾ ਜਲ ਦੇਹ ਨਾਨਕ ਸਾਰੰ ਕੋ।
ਨਾਨਕ।
ਕਿ ਕਿਰਪਾ ਜਲ ਦੇ ਨਾਨਕ ਸਾਰਿੰਗ ਕਉ।
ਹੋ ਹੋਇ ਜਾਤੇ ਤੇਰਾ ਨਾਮ ਵਾਸਾ।
ਧਨਾਸਰੀ ਮਹੱਲਾ ਤੀਜਾ ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਖੁੱਟ ਨ ਨਿਖੁੱਟੈ ਨ ਜਾਏ। ਵਿਸਰਾਮ। ਇਹੋ ਧਨ ਅਖੁੱਟ, ਇੱਥੇ ਵਿਸਰਾਮ ਲਾਉਣਾ, ਨ ਨਿਖੁੱਟੈ ਇੱਥੇ ਠਮਕ ਹੈ, ਨ ਜਾਏ। ਪੂਰਾ ਸਤਿਗੁਰ ਦੀਆ ਦਿਖਾਏ, ਆਪਣੇ ਸਤਿਗੁਰ ਕੋ ਸਾਧ ਬਲ ਜਾਈ। ਗੁਰ ਕਿਰਪਾ ਤੇ ਹਰ ਮਨ ਵਸਾਈ, ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰ ਪੂਰੈ ਹਰ ਧਨ ਪਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰਾ ਗੁਰ ਕੈ ਸਹਿਜ ਸੁਭਾਏ। ਇਹ ਪੂਰਾ ਪਾਠ ਪ੍ਰਾਤਨ ਸਰੂਪਾਂ ਚ ਦਲਾਵਾਂ ਦੇ ਨਾਲ ਸ਼ੁੱਧ ਪਾਠ ਹੈ। ਪੂਰਾ ਗੁਰ ਕੈ, ਮੇਰੀ ਪੋਥੀ ਚ ਪੂਰੇ ਛਪਿਆ ਸੀ, ਪਰ ਮੁੱਖ ਪਾਠ ਦਲਾਵਾਂ ਨਾਲ ਹੈ। ਪੂਰਾ ਗੁਰ ਕੈ ਸਹਿਜ ਸੁਭਾਏ, ਪੂਰੇ ਗੁਰ ਕੀ ਸਾਚੀ ਬਾਣੀ, ਇੱਥੇ ਲਾਣ ਵਾਲੀ ਹੈ। ਸੁਖ ਮਨ ਅੰਤਰ ਸਹਿਜ ਸਮਾਣੀ, ਇਹ ਸੁਖਮਨ ਇਕੱਠਾ ਪਾਠ ਨਹੀਂ ਕਰਨਾ। ਸੁਖ ਇੱਥੇ ਯਮਕ ਲਾ ਦੇਣੀ ਹੈ। ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ। ਇਹ ਅਚਰਜ ਪਾਠ ਕਰਨਾ ਹੈ, ਐੜੇ ਦੇ ਵਿੱਚ ਡੈਸ਼ ਦੇ ਕੇ ਚਾਲ ਅਨੁਸਾਰ ਅਚਰਜ ਵੀ ਕਰ ਸਕਦੇ ਹਾਂ, ਪਰ ਚਾਲ ਅਨੁਸਾਰ ਇੱਥੇ ਅਚਰਜ। ਏਕ ਅਚਰਜ ਜਨ ਦੇਖੋ ਭਾਈ, ਦੁਵਿਧਾ ਮਾਰ ਹਰ ਮਨ ਵਸਾਈ। ਨਾਮ ਅਮੂਲਕ ਨ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮਹਿ ਵਸੈ ਪ੍ਰਭ ਏਕੋ ਸੂਏ, ਗੁਰਮਤੀ ਘਾਟ ਪ੍ਰਗਟ ਹੋਏ। ਸਹਜੇ ਜੇਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ।
ਧਨਾਸਰੀ ਮਹੱਲਾ ਪੰਜ ਧਨਾਸਰੀ ਮਹੱਲਾ ਤੀਜਾ। ਹਰ ਧਨ ਹਰ ਨਾਮ ਧਨ ਨਿਰਮਲ ਆਤ ਅਪਾਰਾ।
ਹਾਂਜੀ, ਹਰ ਨਾਮ ਧਨ ਨਿਰਮਲ, ਇੱਥੇ ਵਿਸਰਾਮ, ਆਤ ਅਪਾਰਾ।
ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਮਾਇਆ ਮੋਹ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੈ ਕੋਇ। ਤਿਸ ਸਦਾ ਆਨੰਦ ਹੋਵੈ ਦਿਨ ਰਾਤੀ। ਪੂਰੈ ਭਾਗ ਪ੍ਰਾਪਤ ਹੋਇ। ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਇ। ਜੋ ਚਾਖੈ ਸੋ ਨਿਰਮਲ ਹੋਇ। ਨਿਰਮਲ ਨਾਮ ਹਉਮੈ ਮਲ ਧੋਇ। ਸਾਚੀ ਭਗਤ ਸਦਾ ਸੁਖ ਹੋਇ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੁਈ ਬੇਲ ਲਾਏ। ਅਨਦਿਨ ਦਾਜਹਿ ਸਾਤ ਨ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਤ ਸੁਖ ਪਾਏ।
ਧਨਾਸਰੀ।
ਨਾਨਕ ਨਾਮ।
ਹਾਂਜੀ, ਨਾਮ, ਨਾਨਕ ਪਦ ਤੇ ਯਮਕ ਲਾ ਕੇ ਨਾਮ ਤੇ ਵਿਸਰਾਮ ਲਾ ਦਿਓ।
ਧਨਾਸਰੀ ਮਹੱਲਾ ਤੀਜਾ। ਸਦਾ ਧਨ ਅੰਤਰ ਨਾਮ ਸਮਾਲੇ, ਜੀ ਅਜੰਤ ਜਿਨਹਿ ਪ੍ਰਤਪਾਲੇ।
ਇਹ ਅੰਤਰ ਪਦ ਦੇਲੀ ਦੀਪਕ ਪਦ ਆ, ਦੋਵੇਂ ਪਾਸੇ ਲੱਗ ਜੇਗਾ। ਸਦਾ ਧਨ ਅੰਤਰ ਨਾਮ ਸਮਾਲੇ।
ਮੁਕਤ ਪਦਾਰਥ ਤਿਨ ਕੋ ਪਾਏ, ਤਿਨ ਕੋ ਪਾਏ, ਹਰ ਕੈ ਨਾਮ ਰਤੇ ਲਿਵ ਲਾਏ। ਗੁਰ ਸੇਵਾ ਤੇ ਹਰ ਨਾਮ ਧਨ ਪਾਵੈ, ਅੰਤਰ ਪ੍ਰਗਾਸ ਹਰ ਨਾਮ ਧਿਆਵੈ। ਰਹਾਉ। ਇਹੋ ਹਰ ਰੰਗ ਗੂੜਾ ਧਨ ਪਿਰ ਹੋਏ, ਸਾਤ ਸਿਗਾਰ ਰਾਵੇ ਪ੍ਰਭ ਸੋਏ। ਹਉਮੈ ਵਿੱਚ ਪ੍ਰਭ ਕੋਇ ਨਾ ਪਾਏ।
ਹਉਮੈ ਵਿੱਚ ਪ੍ਰਭ ਕੋਈ ਨਾ ਪਾਏ, ਪ੍ਰਭ ਪਦ ਤੇ ਯਮਕ ਲੱਗ ਜੇਗੀ।
ਮੂਲਹੁ ਭੁੱਲਾ ਜਨਮ ਗਵਾਏ। ਗੁਰ ਤੇ ਸਾਤ ਸਾਤ ਸਹਿਜ ਸੁਖ ਬਾਣੀ।
ਇਹ ਵਿਸਰਾਮ ਗੁਰ ਤੇ ਇੱਥੇ ਵਿਸਰਾਮ ਹੈ। ਸਾਤ ਸਹਿਜ ਸੁਖ ਬਾਣੀ।
ਸੇਵਾ ਸਾਚੀ ਨਾਮ ਸਮਾਣੀ। ਸ਼ਬਦ ਮਿਲੈ ਪ੍ਰੀਤਮ ਸਦਾ ਧਿਆਏ, ਸਾਚ ਨਾਮ ਵਡਿਆਈ ਪਾਏ। ਆਪੇ ਕਰਤਾ ਜੁਗ ਜੁਗ ਸੋਏ, ਨਦਰ ਕਰੇ ਮੇਲਾਵਾ ਹੋਏ। ਗੁਰਬਾਣੀ ਤੇ ਹਰ ਮਨ ਵਸਾਏ, ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ।
ਨਾਨਕ ਸਾਚ ਰਤੇ, ਇੱਥੇ ਵਿਸਰਾਮ, ਪ੍ਰਭ ਆਪ ਮਿਲਾਏ। ਧਨਾਸਰੀ ਮਹੱਲਾ ਤੀਜਾ। ਤੀਜਾ ਦੋ ਵਾਰੀ ਉਚਾਰਨ ਕਰਨਾ ਹੈ। ਜਗ ਮੈਲਾ ਮੈਲੋ ਹੋਇ ਜਾਏ, ਆਵੈ ਜਾਏ ਦੂਜਾ ਲੋਭਾਏ, ਦੂਜਾ ਭਾਏ ਸਭ ਪਰਜ ਵਿਗੋਈ, ਮਨ ਮੁਖ ਚੋਟਾ ਖਾਏ ਆਪਣੀ ਪਤ ਖੋਈ। ਗੁਰ ਸੇਵਾ ਤੇ ਜਨ ਨਿਰਮਲ ਹੋਏ, ਅੰਤਰ ਨਾਮ ਵਸੈ ਪਤ ਊਤਮ ਹੋਏ। ਰਹਾਉ। ਗੁਰਮੁਖ ਉਬਰੇ ਹਰ ਸਰਣਾਈ, RAM ਨਾਮ ਰਾਤੇ ਭਗਤ ਦ੍ਰਿੜਾਈ। ਭਗਤ ਕਰੇ ਜਨ ਵਡਿਆਈ ਪਾਏ। ਇਹ ਜਨ ਪਦ ਤੇ ਵਿਸਰਾਮ ਹੈ। ਭਗਤ ਕਰੇ ਜਨ ਵਡਿਆਈ ਪਾਏ। ਸਾਚ ਰਤੇ ਸੁਖ ਸਹਿਜ ਸਮਾਏ। ਸਾਚੇ ਕਾ ਗਾਹਕ ਵਿਰਲਾ ਕੋ ਜਾਣ, ਗੁਰ ਕੈ ਸ਼ਬਦ ਆਪ ਪਛਾਣ। ਸਾਚੀ ਰਾਸ ਸਾਚਾ ਵਾਪਾਰ, ਸੋ ਧੰਨ ਪੁਰਖ ਜਿਸ ਨਾਮ ਪਿਆਰ। ਤਿਨ ਪ੍ਰਭ ਸਾਚੈ ਇਕ ਸੱਚ ਲਾਏ, ਊਤਮ ਬਾਣੀ ਸ਼ਬਦ ਸੁਣਾਏ। ਪ੍ਰਭ ਸਾਚੇ ਕੀ ਸਾਚੀ ਕਾਰ, ਨਾਨਕ ਨਾਮ ਸਵਾਰਨ ਹਾਰ।
ਸ੍ਰੀ Sehaj Paath ਸੇਵਾ, ਸ੍ਰੀ Sehaj Paath.